ਸਵਾ ਕਿਲੋ ਸੋਨਾ ਹੜੱਪਣ ਦੇ ਮਾਮਲੇ ਵਿੱਚ ਥਾਣਾ ਮਕਬੂਲਪੁਰਾ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਦੋਨਾਂ ਵਿਅਕਤੀਆਂ ਤੋਂ ਦੋ ਸੌ ਸਤੱਤਰ ਗ੍ਰਾਮ ਸੋਨਾ ਪੁਲਿਸ ਨੇ ਕੀਤਾ ਬਰਾਮਦ। ਪਿਛਲੇ ਮਹੀਨੇ ਅੰਮ੍ਰਿਤਸਰ ਥਾਣਾ ਮਕਬੂਲਪੁਰਾ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕ ਔਰਤ ਸਮੇਤ ਪੰਜ ਲੋਕਾਂ ਵੱਲੋਂ ਸਵਾ ਕਿਲੋ ਸੋਨਾ ਹੜੱਪਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਔਰਤ ਸਮੇਤ ਪੰਜ ਲੋਕਾਂ ਤੇ ਮਾਮਲਾ ਦਰਜ ਕੀਤਾ ਸੀ ਅਤੇ ਪੰਜੇ ਲੋਕ ਇੱਕ ਹੀ ਪਰਿਵਾਰ ਦੇ ਸਨ। ਇਸੇ ਮਾਮਲੇ ਵਿੱਚ ਪੁਲਿਸ ਨੇ ਹੁਣ ਦੋ ਹੋਰ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਛਾਣ ਹਰਵਿੰਦਰ ਸਿੰਘ ਤੇ ਹਰਮੀਤ ਸਿੰਘ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਇਹਨਾਂ ਦੋਵਾਂ ਦੇ ਕੋਲੋਂ ਦੋ ਸੌ ਸਤੱਤਰ ਗ੍ਰਾਮ ਸੋਨਾ ਵੀ ਬਰਾਮਦ ਕੀਤਾ ਹੈ ਅਤੇ ਅੱਜ ਪੁਲਿਸ ਵੱਲੋਂ ਇਹਨਾਂ ਨੂੰ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇੱਕ ਹੀ ਪਰਿਵਾਰ ਦੇ ਪੰਜ ਮੈਂਬਰਾਂ ਵੱਲੋਂ ਰਿਸ਼ਤੇਦਾਰੀ ਵਿੱਚ ਹੀ ਆਪਣੇ ਰਿਸ਼ਤੇਦਾਰਾਂ ਕੋਲੋਂ ਸਵਾ ਕਿਲੋ ਸੋਨਾ ਹੜੱਪਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਲੋਕਾਂ ਤੇ ਮਾਮਲਾ ਦਰਜ ਕਰ ਲਿਆ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਕੋਈ ਗੱਲ ਨਹੀਂ, ਬਾਏ ਕਰਨਾ। ਹਾਂਜੀ ਸਰ, ਕੀ ਮਾਮਲਾ ਜਿਹੜੇ ਦੋ ਬੰਦੇ ਫੜ ਕੇ?
ਅੱਜ ਅਸੀਂ ਅਕਿਊਜ਼ਡ ਹਰਮੀਤ ਸਿੰਘ ਤੇ ਹਰਵਿੰਦਰ ਸਿੰਘ ਜਿਹੜੇ ਨੇ, ਐਫ ਆਈ ਆਰ ਇਕਹੱਤਰ ਬਟਾ ਚੌਵੀ ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ ਤੇਈ ਤਰੀਕ ਦਾ ਅਰੈਸਟ ਕੀਤਾ ਸੀ। ਕੋਰਟ ਕੋਰਟ ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਸੇਲ ਕਰਕੇ ਜਿਹੜਾ ਸੀ ਪਰਚੇਜ ਕਰਕੇ ਗੋਲਡ ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਤੇ ਤੇ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ ਐਫ ਆਈ ਆਰ ਦਰਜ ਹੋਈ, ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਸਰ, ਕੰਪਲੇਂਟਰ ਵੱਲੋਂ ਕੀ ਕੰਪਲੇਂਟ ਕੀਤੀ ਗਈ?
ਕੰਪਲੇਂਟਰ ਦੇ ਰਿਲੇਟਿਵ ਹੀ ਨੇ, ਕੰਪਲੇਂਟਰ ਦੇ ਕੁੜਮ ਦੇ ਸਾਲੇ ਦੇ ਬੇਟੇ ਨੇ, ਉਹਦਾ ਸਾਲੇ ਦਾ ਪਰਿਵਾਰ ਹੈ। ਔਰ ਇਸੇ ਕਰਕੇ ਰਿਸ਼ਤੇਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹੜਾ ਵਿਸ਼ਵਾਸ ਬਣਾ ਕੇ ਪਹਿਲਾਂ ਤੇ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਰਿਮਾਂਡ ਜਿਹੜਾ ਅੱਜ ਫਿਰ ਦੁਬਾਰਾ ਇਹਨਾਂ ਦਾ ਦੋ ਦਿਨ ਦਾ ਲਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੋਨਾ ਸੋਨਾ ਬਰਾਮਦ ਕੀਤਾ?
ਜੀ, ਇਹਦੇ ਵਿੱਚ ਅਸੀਂ ਦੋ ਸੌ ਸਤੱਤਰ ਗ੍ਰਾਮ ਸੋਨਾ ਇਹਨਾਂ ਕੋਲ ਰਿਕਵਰ ਕਰ ਲਿਆ, ਨਾਲ ਕੁਝ ਕੈਸ਼ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਜਾਰੀ।
ਪੁਲਿਸ ਨੇ ਦੱਸਿਆ ਹੈ ਕਿ ਕਾਬੂ ਕੀਤੇ ਵਿਅਕਤੀ ਲੁਧਿਆਣਾ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਵੱਲੋਂ ਅੰਮ੍ਰਿਤਸਰ ਥਾਣਾ ਮਕਬੂਲਪੁਰਾ ਅਧੀਨ ਇਲਾਕੇ ਦੇ ਵਿੱਚ ਸਵਾ ਕਿਲੋ ਸੋਨਾ ਹੜੱਪਣ ਦਾ ਮਾਮਲਾ ਸਾਹਮਣੇ ਆਇਆ ਸੀ। ਫਿਲਹਾਲ ਪੁਲਿਸ ਨੇ ਇਹਨਾਂ ਤੋਂ ਦੋ ਸੌ ਸਤੱਤਰ ਗ੍ਰਾਮ ਸੋਨਾ ਬਰਾਮਦ ਕੀਤਾ ਹੈ। ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।